ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਭ ਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਮੈਂ ਆਪਣੇ ਵੱਡੇ ਭਾਜੀ ਧਾਰੀয়াল ਸਾਹਿਬ ਦਾ ਵੀ ਇੱਥੇ ਜੀ ਆਇਆਂ ਕਹਿੰਨਾ ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਫੱਟੜ ਕਾਲੀਦਾਲ ਚਰਿਆ ਗੁਰਸ਼ਰਨ ਸਿੰਘ ਸ਼ੀਨਾ ਜੀ ਉਹ ਵੀ ਇੱਥੇ ਆਏ ਨੇ ਮੇਰਾ ਛੋਟਾ ਵੀਰ ਸਰਬ ਜਿਹੜਾ ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀਦਾਲ ਅਮਰਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ ਉਹ ਵੀ ਇੱਥੇ ਆਏ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਣਾ ਕਿ ਵੇਖੋ ਸਮੀਕਰਨ ਇਹੋ ਜਿਹੇ ਬਣਿਆ ਕਿ ਮੈਂ ਜਿੱਦਾ ਧਾਰਿਆਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਵਿਕਰਮ ਸਿੰਘ ਵਜੀਠੀਆ ਜੀ ਨਾ ਰਿਆ ਤੇ ਉਹਨਾਂ ਦੀ ਅਗਵਾਈ ਚ ਕੰਮ ਵੀ ਬੜਾ ਕੀਤਾ ਬਹੁਤ ਕੰਮ ਕੀਤਾ ਈਵਨ ਇਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੇ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ ਮਤਲਬ ਕੋਈ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਆ ਤੇ ਜੇ ਅੱਜ ਉਹਨਾਂ ਨੂੰ ਅਲਵਦਾ ਕਹਿਤਾ ਜਿੰਨਾ ਚਿਰ ਉਹਨਾਂ ਨਾਲ ਰਹਿਆ ਰਹਿਆ ਜੇ ਅੱਜ ਉਹਨਾਂ ਨੂੰ ਅਲਵਦਾ ਕਿ ਕਿਉਂ ਤਾਰੀয়াল ਸਾਹਿਬ ਦੇ ਨਾਲ ਆ ਗਏ ਆ ਮਾਨ ਸਾਹਿਬ ਦੇ ਨਾਲ ਆ ਗਏ ਆ ਆਮ ਆਦਮੀ ਚ ਆ ਗਏ ਆ ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼ਰੌਨੀ ਕਾਲੀਦਾਸ ਦੇ ਵਿੱਚ ਮਿਹਨਤ ਕੀਤੀ ਸੀ ਉਸੇ ਤਰੀਕੇ ਦੇ ਨਾਲ ਤਗੜੇ ਹੋ ਕੇ ਏ ਤਾਰੀয়াল ਸਾਹਿਬ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨਹੀਂ ਜਦ ਇਹ ਤਾਰੀয়াল ਸਾਹਿਬ ਦੀ ਜਿਹੜੀ ਵੱਡੀ ਜਿੱਤ ਪ੍ਰਾਪਤ ਹੋਏਗੀ। ਤਵੀਰ ਦੀ ਛੱਡਣ ਦਾ ਕਾਰਨ ਕੀ ਹੈ? ਮੈਂ ਪੂਰੀ ਕਰ ਦਿੰਦਾ ਤੁਹਾਨੂੰ। ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦੇ ਇੱਜ਼ਤਮਾਨ ਚਾਹੀਦਾ ਜੇ ਬੰਦਾ ਮਿਹਨਤ ਕਰਨ ਵਾਲਾ ਤੁਸੀਂ ਸਾਰੇ ਲੋਕਲ ਹੀ ਹੋ ਤੁਸੀਂ ਸਾਰੇ ਲੋਕਲ ਹੀ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੰਮ ਕਰਦਾ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਜੀ ਸਾਹਿਬ ਪਹਿਲਾਂ ਤੁਸੀਂ ਇੱਕ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਉਸੇ ਗੱਲ ਅਗਲੇ ਦਿਨ ਆ ਫੋਨ ਚੀਨੂ ਮੁਰਜਣੇ ਨਹੀਂ ਜੀ ਪਰ ਛੇਵੇਂ ਹੋ ਜਾਂਦੇ ਨੇ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਤੁਹਾਡੀ ਇਕੱਲੀ ਇਕੱਲੀ ਗੱਲ ਦਾ ਜਵਾਬ ਦੇ ਕੇ ਜਾਊਂ ਮੈਂ ਹੀ ਤੁਹਾਨੂੰ ਸੱਦਿਆ ਅੱਜ ਤੁਸੀਂ ਕਹਿੰਦੇ ਨਾ ਪਹੁਣ ਐ ਤਸਲੀਮ ਕਰਾ ਕੇ ਜਾਊਗਾ ਦੇਖੋ ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ ਉਹਦਾ ਫੋਨ ਵੀ ਨਾ ਚੁੱਕਿਆ ਜਾਵੇ 15-15 ਦਿਨ ਫੋਨ ਆ ਚੁੱਕਿਆ ਜਾਵੇ ਮੇਰੀ ਗਲਤੀ ਕੀ ਸੀ ਮੇਰੀ ਗਲਤੀ ਇਹੀ ਕਿ ਮੈਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਨਿਲ ਜੋਸ਼ੀ ਆਪਣੇ ਉਮੀਦਵਾਰ ਆ ਇਹਨਾਂ ਨੂੰ ਤੁਸੀਂ ਪਹਿਲਾਂ-ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ ਬਾਤ ਇਹਨਾਂ ਨੇ ਦਿਹਾਤੀ ਇਲਾਕੇ 'ਚ ਚਲ ਜਾਣਾ ਕਿਉਂਕਿ ਬਾੜੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ 'ਚ ਚਲ ਜਾਣਾ ਤਾਂ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀ ਆਰੰਭ ਕਰ ਦਿਓ। ਮੈਨੂੰ ਤੇ ਮਹਿਸੂਸ ਹੋ ਰਿਹਾ ਕਿ ਜਦਨ ਦੀਆਂ ਮੈਂ ਚੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾਤੀਆਂ ਤੇ ਮੇਰਾ ਫੋਨ ਚੁੱਕੜਾ ਬੰਦ ਕਰ ਦਿੱਤਾ। ਮੈਨੂੰ ਤੇ ਲੱਗਦਾ ਮੇਰਾ ਇਹੋ ਪਸੂਰਿਆ। ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ 19 ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ। ਕੋਈ ਕਸਰ ਨਹੀਂ ਰਹਿਂਦੀ ਜਿੱਥੇ ਸੱਚਾ ਸੀ ਉੱਥੇ ਸੱਚਾ ਕਿਹਾ ਜਿੱਥੇ ਝੂਠਾ ਸੀ ਉੱਥੇ ਝੂਠਾ ਕਿਹਾ। ਭਾਵੇਂ ਮੈਨੂੰ ਸੈਟ ਨੇ ਬੁਲਾਇਆ ਮੈਨੂੰ ਪਹਿਲੇ ਤੁਹਾਡੇ ਅੱਗੇ ਸੱਜਣ ਮੈਨੂੰ ਪਤਾ ਤੁਸੀਂ ਮੈਨੂੰ ਇਹ ਪੋਜੀਸ਼ਨ ਕਰਨੇ ਆ ਮੈਨੂੰ ਜੋ ਸੈਟ ਨੇ ਬੁਲਾਇਆ ਮੈਂ ਜੋ ਕੁਝ ਉੱਥੇ ਕਹਿ ਗਿਆ ਮੈਂ ਅੱਜ ਵੀ ਕਹਿੰਨਾ ਉਹ ਮੈਂ ਸਹੀ ਕਹਿ ਕੇ ਆਇਆ ਉਹ ਚ ਕੋਈ ਗੱਲ ਨਹੀਂ ਸੋ ਹੋਰ ਵੀ ਕਈ ਗੱਲਾਂ ਇਹੋ ਜੀਆਂ ਕਿ ਮੈਂ ਹੋਣੋ ਜੇ ਉਹਨਾਂ ਨੂੰ ਛੱਡ ਮੈਂ ਨਹੀਂ ਸੀ ਛੱਡਣਾ ਚਾਹੁੰਦਾ ਉਹਨਾਂ ਮੈਨੂੰ ਛੱਡਿਆ ਕਿਉਂਕਿ ਜਦੋਂ ਇੱਜ਼ਤਮਾਨ ਨਹੀਂ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ ਸੁਖਵੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਉਹ ਠੀਕ ਸੀਗੇ ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਨੇ ਸਾਨੂੰ ੱਟਕੇ ਮਾਰ ਮਾਰ ਕੇ ਪਾਰਟੀ ਚੋਂ ਕੱਢਿਆ ਉਹਦੇ ਵਿੱਚ ਮੈਂ ਕੱਲਾ ਹੀ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਇੱਥੇ ਸਾਡੇ ਬੜੇ ਮਨਮੋਹਨ ਸਿੰਘ ਕਮਟਾਲਾ ਹੁੰਦੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਆ ਇੰਦਰਬੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ ਇਹ ਜਿਹੜੇ ਵਿਕਰਮ ਸੋਮਜੀਠੀਏ ਨੇ ਕੱਢਿਆ ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ ਆਪਣਾ ਬੋਨੀ ਹੋਣਾ ਨੂੰ ਕੱਢਿਆ ਗਿਆ ਸੇਖਵਾ ਪਰਿਵਾਰ ਕੱਢਿਆ ਗਿਆ ਜਨਾਰਾ ਪਰਿਵਾਰ ਕੱਢਿਆ ਗਿਆ ਮੰਨਾ ਮੀਆਂ ਵੰਡ ਰਹਿਣ ਕਿਹੜਾ ਦਿੱਤਾ ਅਜ ਮੈਂ ਨਿਕਲ ਗਿਆ ਆਪਾਂ ਰਹਿਣ ਕਿਹੜਾ ਦਿੱਤਾ ਜੀ ਕਾਲੇ ਦਿਲ ਚ ਇਹ ਮਤਲਬ ਅਸੀਂ 10 15 ਬੰਦੇ ਛਦਾਈ ਆ ਇਹ ਇਕੱਲੇ ਸਿਆਣੇ ਨੇ ਇਹਦਾ ਮਤਲਬ ਅਸੀਂ ਛਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ-ਛੱਡ ਭੱਜੀ ਜਾਂਦੇ ਕਿਹਦਾ ਜੀ ਕਰਤਾ ਜੀ ਪਾਰਟੀ ਛੱਡ ਕੇ ਜਾਣ ਨੂੰ ਸੋ ਇਸ ਕਰਕੇ ਜਲੀਲ ਹੀ ਇੰਨਾ ਕਾ ਜ਼ਿਆਦਾ ਕਰਤਾ ਕਿ ਅਸੀਂ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਤੋਂ ਦੁਖੀ ਹੋ ਕੇ ਪਾਰਟੀ ਛੱਡੀ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਕੱਲੇ-ਕੱਲੇ ਬੰਦੇ ਨੂੰ ਫੋਨ ਜਾ ਰਿਹਾ ਤੇ ਜੇ ਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤੀ ਨਾ ਹੁੰਦੀ ਉਦੋਂ ਕੱਲੇ ਬੰਦੇ ਦਾ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਾ ਮਤਲਬ ਹਲਕੇ ਦੇ ਵਿੱਚ ਨੀਵਾ ਵਿਖਾਉਣਾ ਸ਼ੁਰੂ ਕਰਤਾ ਮੇਰੇ ਬੰਦਿਆਂ ਨੂੰ ਸੱਦ-ਸੱਦ ਕੇ ਉਹਦੇ ਦਿਨੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ 24 ਘੰਟੇ ਜਿਨ੍ਹਾਂ ਦਾ ਮੈਂ ਕਾਲੀ ਦਲ ਕਰਕੇ ਬਹੁਤ ਇੱਜ਼ਤਮਾਨ ਕਰਦਾ ਭਾਵੇਂ ਉਹਨਾਂ ਦੇ ਪੱਲੇ-ਪੁੱਲੇ ਕੱਖ ਨਹੀਂ ਪਰ ਮੈਂ ਕਹਿਣਾ ਹੁਣਾ ਕਿ ਸੀਨੀਅਰ ਕਾਲੀ ਆ ਯਾਰ ਇਹਨਾਂ ਨੇ ਸਾਰੀ-ਸਾਰੀ ਉਮਰ ਕਾਲੀ ਦਲ ਚ ਪੱਲੇ ਉਹਨਾਂ ਦੇ ਕੱਖ ਨਹੀਂ ਹੁੰ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਆਲੀ ਕਰਕੇ ਗਿਆ ਘਰ ਉਹਦੇ ਤੋਂ ਵੀ ਇਹ ਭੱਜ ਗਏ ਤੇ ਫਿਰ ਬੰਦਾ ਉੱਥੇ ਕੀ ਕਰੇ ਜੀ ਜੀ ਸਾਹਿਬ ਜੀ ਜਿਹੜੀ ਸੁਖਵੀਰ ਬਾਦਲ ਹੋਣਾ ਹੈ ਨਾ ਤੁਸੀਂ ਕਹਾਂ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ ਪਿੱਤ ਤੁਹਾਡੇ ਮਾਝ ਸਤਕਾਰ ਆ ਮਜੀਠੀਆ ਸਾਹਿਬ ਕਰਕੇ ਤੁਸੀਂ ਛੱਡਿਆ ਪਾਰਟੀ ਪਰ ਕੀ ਸੁਖਵੀਰਵਾਲ ਸਾਹਿਬ ਵੀ ਇਹਨਾਂ ਦੇ ਦਬਾਅ ਏ ਸੀਗੇ ਜਿਹੜੇ ਤੁਹਾਨੂੰ ਵੀ ਰੋਕ ਨਹੀਂ ਸਕੇ ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਨਹੀਂ ਮੇਰੀ ਮੈਨੂੰ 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 ਉਹਨਾਂ ਦਾ ਕੋਈ ਫੋਨ ਨਹੀਂ ਆਇਆ ਮੈਂ ਵੇਖੋ ਜਿਹੜੇ ਬੰਦੇ ਸਤਕਾਰ ਕਰਿਆ ਹੁਣ ਮੈਨੂੰ ਮੈਂ ਕੱਲੇ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ ਚਲੋ ਮੈਂ ਉਹਦਾ ਸਤਕਾਰ ਕਰਦਾ ਮੈਂ ਹਰ ਇੱਕ ਦਾ ਧਾਰੀয়াল ਸਾਹਿਬ ਭਾਵੇਂ ਉਦਰੀ ਮੈਂ ਇਤਰਾ ਮੈਂ ਇਹਨਾਂ ਦਾ ਵੀ ਸਤਕਾਰ ਕਰਦਾ ਹਾਂ ਮੈਂ ਧਰਿਆ ਤੋਂ ਜ਼ਿਆਦਾ ਹੋਣਾ ਬੱਧਰਨੇ ਵੀ ਇਕੱਠੇ ਦਿੰਦੇ ਰਹੇ ਆ ਜੀ ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿ ਇਹ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ ਪੋਲਿਟਿਕਸ ਇੱਕ ਵੱਖਰੀ ਚੀਜ਼ ਆ ਤੇ ਜੋਸ਼ੀ ਸਾਹਿਬ ਨੇ ਕੱਲ ਬਿਆਨ ਦਿੱਤਾ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ ਗਿਆ ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹਣਾ ਮੈਂ ਤੇ 92 ਐਮਐਨਏ ਵਾਲੀ ਕਿਸ਼ਤੀ 'ਚ ਚੜਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜੇ ਜੇ ਇਹ ਮੈਂ ਜਵਾਬ ਦੇਣਾ ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ ਤੇ ਉਹ ਡੁੱਬੀ 'ਚ ਚੜੇ ਨੇ ਤੁਸੀਂ ਹਿਸਾਬ ਲਾ ਲੋ ਆਪੇ ਤਿੰਨ ਤਿੰਨ ਜਿਆਦੇ ਹੁੰਦੇ ਆ ਕਿ 92 ਜਿਆਦੇ ਹੁੰਦੇ ਆ ਜਿਹੜੀ ਸਿਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕੀ ਉਹ ਸੱਟ ਦਾ ਡਰਾਵਾਤ ਨਹੀਂ ਸੀ ਕਿਤੇ ਮੈਂ ਰੱਬ ਤੋਂ ਡਰਨ ਵਾਲਾ ਆ ਮਾ ਭਾਜੀ ਮੈਂ ਰੱਬ ਤੋਂ ਡਰਨ ਵਾਲਾ ਆ ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ ਮੇਰੇ ਨਾਲ ਜਿਹੜਾ ਵਿਚਰੂਗਾ ਜਿਹੜਾ ਮੇਰੇ ਨਾਲ ਵਿਚਰਿਆ ਉਹਨਾਂ ਨੂੰ ਪਤਾ ਆ ਕਿ ਮੈਂ ਕਿਸੇ ਕਿਸੇ ਨਿਚਰਤਾ ਬੰਦਾ ਨਹੀਂ ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ ਜੇ ਹੋਣ ਵਾਲਾ ਵਾ ਤੇ 2.5 ਵਿੰਟ ਲਏ ਆ ਜੇ ਨਹੀਂ ਉਹ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ ਹੁਣ ਮੈਂ ਤੁਹਾਡਾ ਨਾਂ ਕੀ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਹੀ ਤਲਵੀਰ ਸਿੰਘ ਲੋ ਤਾਂ ਕਦੀ ਲੰਮਾ ਨਹੀਂ ਰਿਹਾਊਗਾ ਨਹੀਂ ਮੈਂ ਮੈਂ ਵੈਸੇ ਗੱਲ ਕਰਦਾ ਇੱਕ ਭਰਾਵਾ ਤੌਰ ਤੇ ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ ਤੇ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਗਿਆ ਇੱਕ ਜਣਾ ਗੱਲ ਕਰੋ ਇੱਕ ਜਣਾ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਬਿਲਕੁਲ ਕੋਈ ਸ਼ਰਤ ਨਹੀਂ ਮੈਂ ਅਕਾਲੀ ਦਲ 'ਚ 19 ਸਾਲ ਰਿਹਾ ਮਤਲਬ ਵਹਿ ਅਕਾਲੀ ਦਲ ਤੇ ਮੇਰੇ ਦਾਦੇ ਪੜਦਾ ਦੇ ਵੇਲੇ ਦਾ ਹੀ ਪਰ ਜਿੰਨਾ ਚਿਰ ਮੈਂ ਮਜੀਠੀਆ ਨਾਲ ਰਿਹਾ ਜੋ ਮਜੀਠੀਆ ਕਹਦੇ ਕਿ ਮੇਰ ਨਾਲ ਇਹ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂਗਾ ਮੈਂ ਮੈਂ ਆਪਦੀ ਮਿਹਨਤ ਨਾਲ ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ 26000 ਵੋਟ ਲੈ ਕੇ ਗਿਆ ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕੱਦ ਹੈ ਤਾਨੂੰ ਪਤਾ ਸੁਲਤਾਨਵਿੰਦ ਰੋੜੀ ਵਿੱਚ ਦੀ ਲੰਘਦੀ ਆ ਇਧਰ ਰੀਸਟ ਆ ਜਾਂਦਾ ਇਧਰ ਸਾਊਥ ਆ ਜਾਂਦਾ ਮੈਂ ਤਾਂ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ ਮੈਂ ਤਾਂ ਦੂਜੇ ਨੰਬਰ ਤੇ ਆਇਆ ਤੇ ਜਿਹਦੇ ਤੇ ਆਏ ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਕਹਿੰਦੇ ਹੁੰਦੇ ਉਹ ਵੀ ਉਧਰ ਨੂੰ ਤੁਰ ਜਾਂਦੇ ਸਾਰੇ ਮੇਰੇ ਚਲ ਗਏ ਪਰ ਮੈਂ ਉਹ ਬਾਬਾ ਦੀਪਸੋਂ ਦੀ ਛੱਡੀ ਸੀ ਤੇ ਮੈਂ ਤਾਂ ਫੇਰ ਵੀ ਦੂਜੇ ਨੰਬਰ ਤੇ ਰਿਹਾ ਜੀਠਿਆ ਜੀ ਨਹੀਂ ਜੁਕਦੇ ਜਾਂ ਸੁਖਬੀਰ ਬਾਦਲਜੀਤ ਨਹੀਂ ਜੁਕਦੇ ਤੁਹਾਡਾ ਨਹੀਂ ਮੈਂ ਵੇਖੋ ਯਾਰ ਗੱ ਮਾਚੇ ਦਾ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ ਬਿਕਰਮ ਨਾਲ ਗੱਲ ਕਰ ਲਿਓ ਪਰ ਤੁਸੀਂ ਕਹਿੰਦੇ ਮਾਚੇ ਦਾ ਚਰਨਿਆਲ ਪਰ ਮਾਚੇ ਦਾ ਹੀ ਤੁਸੀਂ ਕਹਿੰਦੇ ਸਾਰਾ ਬੇੜਾ ਕਿ ਕੁੱਤਾ ਡੋ ਗਿਆ ਮਾਚੇ ਲੱਗਦਾ ਡੈਮੇਜ ਹਰੇਕ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ ਤੁਹਾਨੂੰ ਨਹੀਂ ਲੱਗਦਾ ਨਹੀਂ ਨਹੀਂ ਸਾਨੂੰ ਸਾਨੂੰ ਨਹੀਂ ਤੁਹਾਨੂੰ ਮੈਂ ਬੰਦੇ ਦਾ ਨਾਮ ਕੜਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਤੇ ਇੰਨੇ ਸਾਲਾਂ ਚ ਅਜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਗੱਲ ਦੱਸ ਬਿਕਰਮ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ ਜਿਹੜੀ ਘੁੱਟਣ ਹੈ ਕੱਲੀ ਤੁਹਾਨੂੰ ਹੀ ਹੋਈ ਹੈ ਕਿ ਹੋਰ ਵੀ ਲੋਕ ਹ ਬੜਿਆਂ ਨੂੰ ਹੁਣ ਅੱਜ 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 ਮੇਰੇ ਅੱਜ ਮੇਰੇ ਇੱਕ ਮਿੰਟ ਅੱਜ ਮੇਰੇ ਆਉਣਗੇ ਜੀ ਲੋਕ ਕਿਉਂ ਨਹੀਂ ਆਉਣਗੇ ਲੈ ਲੋਕ ਵੇਖੋ ਇਥੇ ਲੈਣਾ ਲੱਗ ਜਾਣੀਆਂ ਹੁਣ ਸਾਨੂੰ ਟਾਈਮ ਤੇ ਦਿਓ ਹੁਣ ਕੁੱਟਣ ਨੂੰ ਕਿੰਨੀ ਕੁ ਦੇਰ ਦੀ ਹੈ ਨਹੀਂ ਇਹ ਕੁੱਟਣ ਆਹੋ 6-8 ਮਹੀਨਿਆਂ ਤੋਂ ਚੱਲ ਰਹੀ ਹੈ 6-8 ਮਹੀਨਿਆਂ ਤੋਂ ਚੱਲ ਰਹੀ ਸੀਗੀ ਮੈਂ ਤੁਹਾਡੇ ਘਰ ਵੀ ਪਹੁੰਚੇ ਸੀ ਜੇ ਸੁਖਬੀਰ ਸਿੰਘ ਬਾਦਲ ਮਨਾਇਆ ਗਿਆ ਸੀ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਨੂੰ ਚੀਜ਼ ਨੂੰ ਵੀ ਲੈ ਕੇ ਬਾਦਲ ਸਾਹਿਬ ਸਹਿਮਤੀ ਕਰਦੇ ਮਜੀਠੀਆ ਸਾਹਿਬ ਭੱਜ ਜਾਂਦੇ ਇੱਕ ਜਿਹੜੀ ਗੱਲ ਮਿਲ ਰਹੀ ਹੈ ਕਿ ਬਿਕਰਮ ਮਜੀਠੀਆ ਤੇ ਸੁਖਵੀਰ ਬਾਦਲ ਚ ਵੀ ਦੂਰੀਆਂ ਨਹੀਂ ਹੁਣ ਤੁਸੀਂ ਦੱਸੋ ਫੁੱਲ ਕੇ ਤੁਸੀਂ ਬਾਹਰ ਆ ਗਏ ਹੋ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੈਂਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ ਮੈਂ ਸਰਦਾਰ ਸਖਬੀਰ ਸਿੰਘ ਬਾਦਲ ਦੇ ਹੁਕਮ ਅਮਤਾਬਕ ਸ਼ੁਰੂ ਕੀਤੀ ਤੇ ਮਜੀਠੀਆ ਸਾਹਿਬ ਨੇ ਮੇਰਾ ਇੱਕ ਮਿੰਟ ਗੱਲ ਤਾਂ ਸੁਣ ਲਓ ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ ਤੇ ਬਾਕੀ ਤੁਸੀਂ ਸਿਆਣੇ ਆਪੇ ਹੱਲ ਲਾ ਲਓ ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋਸ਼ੀ ਸਾਹਿਬ ਜਿੱਤਣ ਮੈਂ ਤਾਂ ਕਹਿੰਦਾ 100% ਚਾਹੁੰਦੇ ਆ ਨਹੀਂ ਨਹੀਂ ਜੇ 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 ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਹੈਗਾ ਕਿਉਂਕਿ ਮੈਂ ਤਾਂ ਲੋਕਾਂ ਦੇ ਭੈਣਾ ਭਰਾਵਾਂ ਦੇ ਕੰਮ ਕਰਦਾ ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫਤਰ ਆ ਮੇਰਾ ਇੱਧਰ ਵੀ ਦਫਤਰ ਆ ਮੇਰੀ ਮੈਂ 24 ਆਵਰ ਮਿਲਣ ਆਲਾ ਲੋਕਾਂ ਨੂੰ ਬੰਦਾ ਹਾਂ ਮੈਂ ਇੱਥੇ ਹਾਂ ਤੇ ਮੈਨੂੰ ਕੋਈ ਕਵੇ ਭਾਜੀ ਮਿਲਦਾ ਮੈਂ ਕਹਿੰਦਾ ਸ਼ਾਮੀ ਆ ਜੀ ਸਵੇਰੇ ਆ ਜੀ ਮੈਂ ਮਿਲਦਾ ਮੈਂ ਤਾਂ ਇਹੋ ਜਿਹਾ ਨਹੀਂ ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝ ਆਈ ਸਰਦਾਰ ਮਜੀਠੀਏ ਦਾ ਕਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਅੱਗੇ ਕੀ ਹਉਦੀ ਤੇ ਮੇਰੀ ਲੜਾਈ ਨਹੀਂ ਬੰਦੀ ਕਰੀਏ ਸਾਰੋ ਕਿਹੜੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ ਚੋਂ ਹਲਾ ਕੀਤਾ ਜਾਵੇ ਦੇਖੋ ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜਬਾਦੀ ਹੋ ਕੇ ਤੁਹਾਨੂੰ ਜਿਆਦਾ ਤੁਸੀਂ ਮੇਰੀ ਉਦੋਂ ਇੰਟਰਵਿਊ ਲੱਗ ਗਈ ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ ਚ ਕਹਤਾ ਮੈਂ ਬੀਜੇਪੀ ਚ ਚੱਲ ਗਿਆ ਮੈਂ ਕਿਹਾ ਸੀ ਨਾ ਜੀ ਤੇ ਮੈਂ ਹਾਂ ਮੈਂ ਕਹਤਾ ਸੀ ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ ਚ ਆਇਆ ਤੇ ਮੈਂ ਕਾਹਲੀ ਚ ਕਹਤਾ ਮੈਂ ਬੀਜੇਪੀ ਚ ਬਾਅਦ ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵੱਈਆ ਨਹੀਂਗਾ ਠੀਕ ਔਰ ਕਾਂਗਰਸ ਚ ਸਾਡਾ ਪਰਿਵਾਰ ਨਹੀਂ ਜਾ ਸਕਦਾ ਕਾਂਗਰਸ ਜੋ ਜੋ 88 ਵਾਲਾ ਕੀਤਾ ਹੈ ਨਹੀਂ ਉਹ ਭੁੱਲ ਸਕਦੇ ਔਰ ਕਾਂਗਰਸ ਸਾਡਾ ਪਰਿਵਾਰ ਨਹੀਂ ਜਾ ਸਕਦਾ ਇਸ ਕਰਕੇ ਅੱਜ ਭਾਵੇਂ ਧਾਰੀਅਲ ਸਾਹਿਬ ਇੱਥੇ ਬੈਠੇ ਨੇ ਕੋਈ ਕਵੇ ਜੀ ਇਹ ਅੰਜਾਨ ਨੇ ਜੇ ਨੇ ਉਹ ਨੇ ਇਹ ਕਹਿਣ ਦੀਆਂ ਗੱਲਾਂ ਪਰ ਇੱਕ ਗੱਲ ਮੈਂ ਵੇਖ ਕੇ ਚਲਿਆ ਇੱਕ ਗੱਲ ਮੈਂ ਇਮਾਨਦਾਰੀ ਨੂੰ ਇਮਾਨਦਾਰ ਪਾਰਟੀ ਦੇ ਵਿੱਚ ਗਿਆ ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ ਚਕ ਕਾਮ ਚੱਲੇ ਨਾ ਚੱਲੇ ਕੰਮ ਸਕੇ ਮਾਨਦਰੀ ਤਾਂ ਯਾਰ ਹੈਗੀ ਨੇ ਇਸ ਪਾਰਟੀ ਪੀਰ ਕਹਿੰਦੀ ਇੱਕ ਵਾਰ ਦੇ ਉੱਤੇ ਸਾਰਾ ਹਲਕਾ ਇਕੱਠਾ ਹੁੰਦਾ ਸੀ ਬਹੁਤ ਨੌਜਵਾਨ ਇਕੱਠਾ ਹੁੰਦਾ ਸੀ ਕਿ ਉਸ ਤਰ੍ਹਾਂ ਦਾ ਹੀ ਪ੍ਰਭਾਵ ਰਹੇਗਾ ਜੀ ਇਸ ਪਾਰਟੀ ਨੂੰ ਬਿਲਕੁਲ ਉਸ ਤੋਂ ਵੱਧ ਹੋਵੇਗਾ ਜੀ ਉਸ ਤੋਂ ਵੱਧ ਹੋਵੇਗਾ ਉਹ ਤੇ ਮੇਰੇ ਨਾਲ ਉਹ ਬੰਦੇ ਤੋੜਦੇ ਰਹੇ ਆ ਹੁਣ ਮੇਰੇ ਨਾਲ ਟੁੱਟਣ ਵਾਲੇ ਤਾਂ ਕੋਈ ਨਹੀਂ ਮੇਰੇ ਨਾਲ ਤਾਂ ਹਰੇਕ ਨੇ ਜੋੜਨਾ ਹੀ ਹਣਾ ਮੇਰੇ ਨਾਲ ਤਾਂ ਇਹੋ ਜਿਹੇ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦਾ ਸੀ ਨਾ ਤੇ ਜਿਹੜੇ ਮਗਰੋਂ ਆਦੇ ਉਹਨਾਂ ਨੂੰ ਪਹਿਲਾਂ ਆਵਾਜ਼ ਵਾਜੂ ਅੱਜ ਮਿਲ ਗਈ ਉਹਨਾਂ ਨੂੰ ਅਖੀ ਵੱਜ ਗਈ ਆਵਾਜ਼ ਵੱਜ ਗਈ ਨੇ ਤੇ ਪਾ ਕੇ ਮਜੀਠਿਆ ਸਾਹਿਬ ਜੁੱਤੀ ਤੇ ਆਪਣੇ ਟੇਬਲ ਤੋਂ ਉੱਟ ਕੇ ਚੱਲ ਜਾਂਦੇ ਮਤਲਬ ਇੰਨਾ ਜ਼ਿਆਦਾ ਇਗਨੋਰ ਕਰ ਲਾਪੇ ਕਾਲੀ ਕੋਈ ਨਹੀਂ ਰਹਿਣਗੇ 400 ਤੱਕ ਵੀ ਆਗੇ ਹੁਣ ਕਾਲੀਦਾਨ ਦਾ ਰਹਿ ਕੋਣ ਗਿਆ ਮਜੀਠੀਆ ਸਾਹਿਬ ਨਾਲ ਰਹਿਗੇ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ ਉਹ ਰਹਿ ਜਾਣਗੇ ਜੀ ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਤੇ ਜਿਹੜੇ ਜਿਹੜੇ ਗੋਡੀ ਹੱਥ ਲਾਉਣ ਵਾਲੇ ਜੀ ਜੀ ਕਰਨ ਵਾਲੇ ਵਿਚ ਵਿਚ ਕਰਨ ਵਾਲੇ ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ ਕੰਮ ਵਾਲਾ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਨਹੀਂ ਰਹਿਣਾ ਮੀਰ ਜੀ ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕਿ ਡਾਕਟਰ ਨੇਜਰ ਸਾਹਿਬ ਡਾਕਟਰ ਨੇਜਰ ਸਾਹਿਬ ਦੀ ਮੈਂ ਗੱਲ ਦੱਸਦਾ ਬਹੁਤ ਵਧੀ ਜਦੋਂ ਉਹਨਾਂ ਨੂੰ ਕੋ ਕੈਬਨਿਟ ਮਿਨਿਸਟਰ ਦਾ ਰੈਂਕ ਉਹਨਾਂ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹ ਉਹ ਪਾਰਟੀ ਆਫਿਸ ਤੋਂ ਫੋਨ ਆਇਆ ਤੁਹਾਨੂੰ ਪਤਾ ਮੇਰੀ ਬਲਾਰੀਆ ਨਾਲ ਕਿੰਨੀ ਲੜਾਈ ਰਹੀ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ ਇੱਟ ਕੁੱਤੇ ਦਾ ਵੈਰ ਰਿਆ ਸਾਡੇ ਅੱਗੇ ਸੁਣ ਲਓ ਨਾ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਸੀ ਨਾਜਾਇਜ਼ ਮੈਂ ਵਰਕਰ ਨਾਲ ਖੜਦਾ ਸੀਗਾ ਔਰ ਡਾਕਟਰ ਨਿਜਰ ਜਦੋਂ ਕੈਬਨਿਟ ਮਿਨਿਸਟਰ ਵਾਪਸ ਲਿਆ ਜਾਂਦਾ ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੁਸੀਂ ਡਾਕਟਰ ਨਿਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ ਇਹ ਕਰਪਸ਼ਨ ਕਰਦੇ ਆ ਜੀ ਇਹ ਉਹ ਕਰਦੇ ਜੀ ਇਹ ਜੇ ਕਰਦੇ ਤੇ ਤਲਵੀਰ ਸਿੰਘ ਨੇ ਠੋਕੇ ਉਹਨਾਂ ਨੂੰ ਕਿਹਾ ਸੀ ਕਿ ਡਾਕਟਰ ਨਿਜਰ ਭਾਵੇਂ ਪਾਰਟੀ ਵਿਰੋਧੀ ਦਾ ਉਹਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ ਤੇ ਤਲਵੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ ਇਹ ਤਲਵੀਰ ਸਿੰਘ ਨੇ ਪਾਰਟੀ ਦੇ ਆਫਿਸੋਂ ਜਵਾਬ ਦਿੱਤਾ ਸੀਗਾ ਕਿ ਯਾਰ ਠੀਕ ਆ ਅਸੀਂ ਵਿਰੋਧੀ ਹੋ ਸਕਦੇ ਆ ਇਹਨਾਂ ਦੇ ਵੇਖੀਏ ਨਾ ਮਤਲਬ ਜਾਣ ਤੇ ਰੱਬ ਨੂੰ ਦੇਣੀ ਆ ਜਾਨ ਤੇ ਰੱਬ ਨੂੰ ਦੇਣੀ ਇਹਨਾਂ ਨੂੰ ਥੋੜਾ ਦੇਣੀ ਤੇ ਅਸੀਂ ਜੇ ਸੱਚੇ ਨੂੰ ਸੱਚਾ ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ ਮੰਤਰੀ ਬਦਲਿਆ ਆਕਾਲੀ ਦਲ ਦੇ ਨਾਲ ਤੁਸੀਂ ਮંત્રી ਸਾਹਿਬ ਕਹਿੰਦੇ ਰਹੇ ਅੱਜ ਬਤਰੀ ਸਾਹਿਬ ਧਾਰੀয়াল ਸਾਹਿਬ ਤੁਹਾਡੇ ਕਿੰਧਰਾਂ ਦਾ ਮਸਮੂਲ ਹੋ ਗਿਆ ਮੈਂ ਵੇਖੋ ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਹਿ ਗਿਆ ਮੈਨੂੰ ਕੱਢਿਆ ਮੈਂ ਮੇਰਾ ਅੱਜ ਦਾ ਨਹੀਂ ਧਾਰੀয়াল ਸਾਹਿਬ ਨਾਲ ਮੇਰਾ ਪਹਿਲਾ ਪਿਆਰ ਆ ਬੜਾ ਪੁਰਾਣਾ ਪਿਆਰ ਆ ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ ਪ੍ਰੈਸ ਵਾਲਿਆਂ ਸਮੇਂ ਤਾਂ ਹੱਸੀ ਜਾਂਦਾ ਪਿੱਛੇ ਖਲੋਤਾ ਇਹਨੂੰ ਪਤਾ ਹੀ ਆ ਦੋ ਸੌ ਜੋੜੇ ਫੜ ਕੇ ਤਾਂ ਧਾਰੀয়াল ਸਾਹਿਬ ਆਪ ਨਾ ਤੇ ਤਲਬੀਰ ਤੇ ਨਾ ਮੈਂ ਅਸੀਂ ਕੋ ਖਾਨਦਾਨੀ ਪੋਲਟਿਕਸ ਦੀ ਆਹੀਂ ਤੋਂ ਬੜੇ ਲੋ ਟਾਈਮ ਨਾਲ ਆਏ ਆ ਅਸੀਂ ਮਿਹਨਤ ਕਰਦੇ ਤੇ ਤਲਬੀਰ ਗਿੱਲ ਬੜਿਆ ਤੇ ਆਪਣੀ ਮਿਹਨਤ ਨਾਲ ਬਣਿਆ ਮਿਹਨਤ ਨਾਲ ਬਣਿਆ ਅਹੀਂ ਤੇ ਗਿਲਦੀਪ ਤਾਂ ਲਿਓ ਬੜਿਆ ਤੇ ਆਪਣੀ ਮਿਹਨਤ ਨਾਲ ਬਣਿਆ ਨਾ ਹੀ ਕਿਸੇ ਨੂੰ ਕਰਸ਼ਨ ਕੀਤੀ ਨਾ ਹੀ ਕਿਸੇ ਨੂੰ ਚਾਹ ਨੂੰ ਸੀ ਮਿਹਨਤ ਦਾ ਕੋਈ ਮੁੱਲ ਨਹੀਂ ਹੈ ਦਾ ਮਤਲਬ ਅੱਗੇ ਸਾਹਮਣੇ ਆ ਮੈਂ ਤਾਂ ਦੱਸਦਾ ਇਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ ਬਾਅਦ ਚ ਉਹਨੇ ਖੁੱਲ ਕੇ ਮਜੀਠੀਆ ਸਾਹਿਬ ਤੁਹਾਡੀ ਫੋਟੋ ਥੱਲੇ ਜਿੰਦਾਬਾਦ ਲਿਖਿਆ ਆਓ ਜੀ ਆਹ ਬਹੁਤ ਵਧੀਆ ਜੀ ਇਹ ਤਾਂ ਬੜਾ ਮਿਹਨਤੀ ਵਰਕਰ ਆ ਜੀ ਇਹਨਾਂ ਚਫੀ ਪਾਓ ਇਹਨਾਂ ਫੋਟੋ ਲੋ ਆਹ ਤੇ ਬੇੜਾ ਬਾਦਾ ਫੇਸਬੁੱਕ ਨੇ ਸਾਡਾ ਕਾਲੀਦਲ ਤੋਂ ਤਾਂ ਲੈ ਹੀ ਇਥੋਂ ਤੱਕ ਆਏ ਆ ਕਿਹਨੇ ਇਹਦਾ ਕ੍ਰੀਏਟਰ ਕੋਣ ਇਹਦੀ ਐਸਾ ਕਿਹਨਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਸਾਰੀ ਰਾਜਨੀਤੀ ਚਲਾ ਰਿਹਾ ਹੋਣਾ ਜੀ ਸਾਹਿਬ ਉਹ ਤਾਂ ਸਾਨੂੰ ਨਹੀਂ ਲੱਗਦਾ ਸਾਥ ਵਿੱਚ ਉਹ ਇੱਕ ਦਿਨ ਨਾ ਚਲੋ ਇੱਕ ਗੱਲ ਹੋਰ ਕਲੀਅਰ ਕਰ ਦੇਣਾ ਇੱਕ ਦਿਨ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਲਿਖ ਕੇ ਪਾਇਆ ਗਿਆ ਤੁਸੀਂ ਸਾਰੇ ਪੜਿਆ ਹੋਣਾ ਇਹ ਗੋਲ ਕਚੋਰਾ ਜੀ ਇਹ ਕੰਟੀਨਾਂ ਦਾ ਚੋਰ ਆ ਜੀ ਇਹ ਪਤਾ ਨਹੀਂ ਪਾਰਕਿੰਗਾਂ ਦਾ ਚੋਰ ਆ ਜੀ ਤੇ ਉਹਨਾਂ ਨੂੰ ਕੋ ਮੈਂ ਤਾਂ ਉਹਨਾਂ ਛੱਡ ਆ ਆ ਜੀ ਕਾਲੀਦਲ ਤੇ ਹਸਪਤਾਲ ਮੈਂ ਛੱਡ ਆ ਤੇ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ ਗੋਲਕਾਂ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਇਹ ਸੱਦ ਜਾਂਦਾ ਰਿਹਾ ਹੁਣ ਦੱਸੋ ਮੈਨੂੰ ਦਿਓ ਮੈਨੂੰ ਸਾਹਿਬ ਜੇ ਮੈਂ ਗੋਲਕਾਂ ਚੋਰੀ ਕਰਦਾ ਹੁੰਦਾ ਮੇਰੇ ਘਰ ਪੈਸੇ ਆਉਂਦੇ ਹੁੰਦੇ ਜਾ ਮੈਂ ਕੰਟੀਨਰ ਜਾਂ ਜੋ ਵੀ ਮੇਰੇ ਤੇ ਅਲਿਗੇਸ਼ਨ ਆਉਂਦੇ ਆ ਜੇ ਮੈਂ ਉਹ ਪੈਸੇ ਲੈਂਦਾ ਹੁੰਦਾ ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ ਜੋ ਤਲਬੀਰ ਸੋਨੇ ਇੱਕ ਪੈਸਾ ਕਦੇ ਲੈ ਸਜਣਾ ਮਿੱਤਰਾਂ ਦੀ ਮੱਧ ਮਜਬੂਰ ਠੋਕੇ ਕਰਦਾ ਤੇ ਗਾਹ ਵੀ ਕਰਨੀਆਂ ਧਾਰੀয়াল ਸਾਹਿਬ ਤੋਂ ਵੀ ਕਰਾਉਣੀਆਂ ਤੇ ਮਾਨ ਸਾਹਿਬ ਤੋਂ ਵੀ ਕਰਾਉਣੀਆਂ ਕਿ ਇਹ ਸਾਡਾ ਸਜਣ ਜੇ ਇਹਨੂੰ ਫਲਾਨੀ ਦਾਗਾ ਜਗਾ ਸੈੱਟ ਕਰੋ ਆ ਸਾਡਾ ਸਜਣ ਜੇ ਇਹਨੂੰ ਫਲਾਨੀ ਯਾਰ ਕਿਹੜਾ ਬੰਦਾ ਨਹੀਂ ਕਰਦਾ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਜੇ ਬੱਚਿਆਂ ਨੂੰ ਸੈੱਟ ਨਹੀਂ ਕਰਦੇ ਕਰਦੇ ਜੇ ਕਿ ਨਹੀਂ ਕਰਦੇ ਤੇ ਅਸੀਂ ਕਰਾਏ ਆ ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈੱਟ ਕਰਾਏ ਆ ਤੇ ਜੇ ਉਹਦੇ ਜੋ ਤਲਬੀਰ ਸੋਹਣੇ ਕੋਈ ਪੈਸਾ ਲਿਆ ਹੋਵੇ ਤੇ ਤਲਬੀਰ ਸੋਹ ਆਪਦੀ ਮਾਂ ਦਾ ਪੁੱਤ ਹੀ ਨਹੀਂ ਤਲਬੀਰ ਸਿੰਘ ਇਹ ਇਹ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਮਜੀਠੀਆ ਸਾਹਿਬ ਦੇ ਕਰਿੰਦੇ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤੇਹੀ ਮਜੀਠੀਆ ਨੂੰ ਫੋਨ ਕਰੀਏ ਮਜੀਠੀਆ ਫੋਨ ਨਾ ਚੁੱਕੇ ਤੇ ਫਿਰ ਅਸੀਂ ਦੇ ਭਰਾਵਾ ਮਾਝੇ ਵਾਲੇ ਆ ਅਜੇ ਅਜੇ ਇਹ ਇਹ ਜਿਹੜੀ ਇਹ ਜਿਹੜਾ ਕੁਛ ਉਹਨਾਂ ਲਿਖ ਕੇ ਪਾਇਆ ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ ਤੁਸੀਂ ਰਾਜਨੀਤੀ ਕੌਣ ਕਰ ਰਹੇ ਹੋ ਮੱਗਾ ਉਹਨਾਂ ਨਾਲ ਕੀ ਕੌਣ ਹੈ ਜਿਹੜਾ ਉਹਨੇ ਰੱਖਿਆ ਉਹ মিডিਆ ਮੁਡੀਏ ਦੇ ਇੰਚਾਰਜ ਚੁਰਚ ਜਿਹਾ ਕਿਹੜੀ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਗੈਰ ਦਖਲ ਦਿੰਦੇ ਨੇ ਬਹੁਤ ਜ਼ਿਆਦਾ ਕਿ ਆਪ ਬੰਦਾ ਇੱਧਰ ਲਾ ਦਿਓ ਜੀ ਆਪ ਬੰਦਾ ਇੱਧਰ ਲਾ ਦਿਓ ਜੀ ਸ਼ੀਦਾ ਸਾਹਿਬ ਉਹ ਬੰਦਾ ਲਾ ਦਿਓ ਜੀ ਮੇਰਾ ਬੰਦਾ ਲਾ ਦਿਓ ਤੇ ਕੀ ਮਾੜਾ ਕੀਤਾ ਮੈਂ ਗੋਲਕਲਾ ਆਇਆ ਸੀ ਸ਼ੀਦਾ ਸਾਹਿਬ ਮੈਂ ਲਵਾਇਆ ਮੈਂ ਜੇ ਠੋਕੇ ਲਵਾਇਆ ਉਹ ਕਾਲੀ ਨਹੀਂ ਕਾ ਮੈਨੇਜਰ ਕੀ ਗੱਲ ਪੰਗਾਲੀ ਵਾਲਾ ਸਲੱਖਣ ਸਿੰਘ ਮਜੀਠੀਏ ਹਲਕੇ ਦਾ ਲੱਗਾ ਰਿਆ ਮੱਲੀ ਲਗਾ ਰਿਆ ਮਜੀਠੀਏ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਹੋਣਾ ਕੋਲੋਂ ਸਤਨਾਥ ਸਿੰਘ ਮਗਾਸਰਾਏ ਮਜੀਠੀਏ ਹਲਕੇ ਦਾ ਮੈਨੇਜਰ ਰਿਆ ਦਰਬਾਰ ਸਾਹਿਬ ਦਾ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਹੋਦੇ ਕੋਲੋਂ ਯਾਰ ਮੇ ਜਿਹੜਾ ਸਾਡੇ ਨਾਲ ਰਹਿੰਦਾ ਵਾ ਜੋ ਸਾਨੂੰ ਉਹ ਕਹਿੰਦਾ ਕਿ ਮੈਂ ਡਿਸਰਵ ਕਰਦਾ ਵਾਂ ਮੈਨੂੰ ਇੱਥੇ ਲਵਾ ਦਿਓ ਤੇ ਕੀ ਗੱਲ ਅਸੀਂ ਅਸੀਂ ਪੋਲੀਟਿਕਲ ਕਿਹੜੇ ਕੰਮ ਲੀਆ ਜੇ ਇਹ ਕੰਮ ਨਹੀਂ ਕਰਦੇ ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣੇ ਇਹ ਕਰਦਾ ਕੱਖ ਨਹੀਂ ਆ ਜਿਹੜੇ ਜਿਹੜੇ ਮੈਨੇਜਰ ਤੁਸੀਂ ਕਹਿੰਦੇ ਰਹੇ ਲੋ ਉਹ ਤਾਂ ਲੰਗਰ ਝੂਠ ਘਟਾਲੇ ਦੇ ਵਿੱਚ ਫੜੇ ਗਏ ਨੇ ਫਿਰ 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 ਬਹਾਲ ਕਿਉਂ ਕੀਤੇ ਇਹਨਾਂ ਨੇ ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ ਤਾਂ ਮੈਂ ਸਾਰ ਨੂੰ ਜੇ ਝੂਠ ਘਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ ਜਿਹੜਾ ਜਿਹੜਾ ਬੰਦਾ ਜਿਹੜਾ ਇਹਨਾਂ ਨੇ ਨਹੀਂ ਲਾਇਆ ਮੇਰਾ ਤੁਸੀਂ ਰਿਕਾਰਡ ਘੜਾਓ ਜਿਹੜਾ ਮੇਰੇ ਵਾਲਾ ਮੈਨੇਜਰ ਲਗਾ ਉਹ 5ਵੇਂ 6ਵੇਂ ਨੰਬਰ ਤੇ ਜਾ ਕੇ ਲਗਾ ਉਹ ਤੋਂ ਪਹਿਲਾਂ 5 ਬੰਦੇ ਲੱਗ ਚੁੱਕੇ ਸੀ ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ ਨਹੀਂ ਲਾਉਣਾ ਤਾਂ ਕਿਸ ਤਨਵੀਰ ਜੀ ਡਾਕਟਰ ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ ਮੈਂ ਤੇ ਆਪ ਕਹਾਂ ਕਿ ਭਗਵਾਨ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ 40-50 ਬੰਦੇ ਸਸਪੈਂਡ ਕਰਤੇ ਮੈਂ ਤੇ ਆਪ ਕਹਾਂ ਕਿ ਉਦੋਂ ਮੈਂ ਬਾਹਰ ਹਾਸਟੇ ਹੋ ਤੁਹਾਨੂੰ ਇੱਕ ਬੰਦਾ ਬਹੁਤ ਵਧੀਆ ਮਿਲਿਆ ਚਰਨਿਆਂ ਮਿਲ ਗਿਆ ਬਾਕੇ ਦੇ ਵਿੱਚ ਕਿਤਨਾ ਤੁਸੀਂ ਆਪਣਾ ਕਿਤਨਾ ਕਿਤਾ ਉਹ ਵੀ ਕਾਰਨ ਬਣਿਆ ਸ਼ਰਮਣੀ ਅਕਾਲੀ ਦਰ ਤੋਂ ਛੱਡਣ ਦਾ ਬਿਲਕੁਲ ਬਣਿਆ ਜੀ ਤੇ ਹੁਣ ਆ ਆਦਮੀ ਪਾਰਟੀ ਚ ਰਹਿ ਕੇ ਕੀ ਕਰੋਗੇ ਦੋਹ ਗੁਰ ਰਾਮਦਾਸ 47 ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਦੇ ਤਾਂ ਮੇਰਾ ਤੇ ਆਪੇ ਕਾਟੂ ਮੈਂ ਤੇ ਭਾਜੀ ਤਨ ਸਹੀਗਾ ਤੁਸੀਂ ਮੈਂ ਸ਼ਰੋਣੀ ਕਮੇਟੀ ਤੋਂ ਜਾਣ ਚੜਾਈ ਜੇ ਮੈਂ ਇਧਰ ਆ ਕੇ ਸ਼ਰੋਣੀ ਕਮੇਟੀ ਤੋਂ ਜਾਣ ਚੜਾਈ ਜਿਹੜਾ ਉੱਠਦਾ ਹੈ ਸਵੇਰੇ ਆ ਮੇਰੀ ਬਦਲੀ ਕਰਤੀ ਜੇ ਉਧਰ ਆ ਕਰਤੀ ਇਧਰ ਉਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ ਧਾਰੀয়াল ਸਾਹਿਬ ਇਹ ਕਰਾਉਣਾ ਆਪਾਂ ਕੰਮ ਇਹ ਕੰਮ ਕਰਾਓ ਜਿਹੜੇ ਮੈਨੇਜਰ ਲੱਗੇ ਆ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਡੋਪ ਟੈਸਟ ਕਰਾਓ ਕਾਂ ਦੇ ਸਿਰ ਜਣੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉਥੇ ਹੈ ਸਿਆਸਤੀ ਬੰਦੇ ਦੇ ਵੀ ਡੋਪ ਟੈਸਟ ਚਾਹੀਦੇ ਕਰਾ ਲਓ ਯਾਰ ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ ਤੁਸੀਂ ਕਰਾ ਲਓ ਧਾਰਮਿਕ ਅਗਾਰਾ ਉਹਦੇ ਉੱਤੇ ਚਰਿਆ ਮਲ ਜਾ ਬਲ ਜਾ ਮੈਂ ਝੂਠ ਬੋਲਨਦਿਆ ਮੈਂ ਨਾ ਕਿਸਕਰ ਦਾ ਡੋਪ ਟੈਸਟ ਕਰਾਓ ਕਿਹੜੇ ਕਿਸਕਰ ਦਾ ਨਾਮ ਤੁਹਾਨੂੰ ਨਹੀਂ ਪਤਾ ਤੁਹਾਡਾ ਯਾਰ ਹੀ ਆ ਉਹ ਜੇ ਜਾ ਕੇ ਬਹਿਦਾ ਉਹਦੇ ਕੋਲ ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਜੀ ਤਾਂ ਡੀਟੇਲ ਕਿਹਦੇ ਬੈਠੇ ਜਿਹਨਾਂ ਆਵਾਜ਼ ਫਾਰਟੀ ਜਾਂ ਟਾਰਗੇਟ ਕਮਿਟੀ ਆ ਗੱਲ ਜਿੱਥੇ ਦੇ ਕਾਰਜਾਂ ਨੂੰ ਡੀਟੇਲ ਚਾਲਾ ਵੇਖੋ ਜੀ ਅੱਜ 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 ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਫ ਲਈ ਆ ਓਕੇ ਉਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ ਬੰਦੇ 15 20 ਗਏ ਆ ਠੀਕ ਆ ਹੁੰਦੇ ਆ ਹਰਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ ਠੀਕ ਆ ਉਹਨਾਂ ਨੇ ਅੱਜ ਦੱਖਣੀ ਹਲਕੇ ਦੀ ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹਣਾ ਮਜੀਠੀਆ ਸਾਹਿਬ ਕਿ ਤਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ ਕਦੀ ਉਹਨਾਂ ਦਾ ਵੀ ਹਾਲ ਚਾਲ ਚੱਲ ਪੁੱਛਿਆ ਜੇ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ ਉਹਨਾਂ ਨੇ ਵੀ ਤੁਹਾਨੂੰ 25000 ਵੋਟ ਪਾਈ ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜਦੋਂ ਬਾਦ ਹਾਰਨ ਤੋਂ ਬਾਅਦ ਦਿੱਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰੇਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸੌਥ ਹਲਕੇ ਦਾ ਤੇ ਅੱਜ ਇਹ ਕੱਲਾ ਕੱਲਾ ਬੱਚਾ ਜਾਂਦਾ ਬੰਦਾ ਜਾਂਦਾ ਬੀਬੀ ਜਾਂਦੀ ਭੈਣ ਜਾਂਦੀ ਆ ਕਿ ਮਜੀਠੀਏ ਨੇ ਦੋ ਚਾਰ ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ ਤੇ ਚਲੋ ਬੜੀ ਵਧੀਆ ਗੱਲ ਆ ਮੇਰਾ ਹਲਕਾ ਤੇ ਬੜਾ ਵਧੀਆ ਸੈਟਅਪ ਮੈਂ ਇਹਦੇ ਕਰ ਗਿਆ ਥੋੜੀ ਸਾਨੂੰ ਮਜੀਠੇ ਚ ਧਾਰੀਅਲ ਸਾਹਿਬ ਆਪਾਂ ਨੂੰ ਜੋੜਿਆ ਮੈਂ ਮਜੀਠੇ ਚ ਜਾਵਾਂਗਾ ਮੈਂ ਮੈਂ ਬਿਲਕੁਲ ਜਾਵਾਂਗਾ ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ ਮੈਂ ਆ ਗਿਆ ਮੈਂ ਮਜੀਠੇ ਚ ਮੇਰੇ ਬੰਦੇ ਉਹ ਮੈਂ ਜੁਆਇਨ ਕਰਾਵਾਂਗਾ ਪਾਰਟੀ ਦਾ ਉਮੀਦਵਾਰ ਬਣਾਉਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹਾਂ ਕਿਥੋਂ ਨਹੀਂ ਮੈਂ ਉਹ ਗਾਣਾ ਗਲਾਣਾ ਯਾਰ ਤੂੰ ਅੱਜ ਦੀ ਗੱਲ ਆਉਂਦੀ ਆ ਲੱਗਦੀ ਹੈ ਪਹਿਲਾਂ ਨਾ ਤੇ ਨਾ ਤਾ ਤੁਹਾਨੂੰ ਗਾਣਾ ਲੜਾ ਦੇ ਦਿੱਤ ਲਿਆ ਜੋ 27 ਉਹ ਫਿਰ ਦੇਖੋ ਦੇਖੋ ਜਿਹੜੀ ਲੀਡ ਦੀ ਗੱਲ ਹੈ ਨਾ ਜਿਹੜੀ ਲੀਡ ਦੀ ਗੱਲ ਆ ਹਲਕਾ ਤੇ ਕਾਲੀ ਦਾ ਨਾ ਗੜ ਮੰਨਿਆ ਜਾਂਦਾ ਜੀ ਕੋਈ ਗੱਲ ਨਹੀਂ ਸੋਲੋ ਹੋਰ ਇੱਕ ਮਿੰਟ ਨੇ ਜਿਉਨੇ ਜਵਾਬ ਦੇਈਏ ਜੀ ਇਹਨਾਂ ਦਾ ਕਲੀ ਕਲੀ ਗੱਲ ਦੱਸੋ ਜੀ ਕੌਣ ਕਹਿੰਦਾ ਗੜ ਬਣਾਇਆ ਧਾਰੀਵਾਲ ਸਾਹਿਬ ਆਹ ਤੈਨੂੰ ਚਾਹੀਦਾ ਇੱਕ ਮਿੰਟ ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇਣਾ ਹਾਂਜੀ ਹਾਂਜੀ ਮਜੀਠੀ ਹਲਕੇ ਦੇ ਉਹਨਾਂ ਦਾ ਕਹਿਣਾ ਕੀ ਧਾਰੀਵਾਲ ਸਾਹਿਬ ਨੂੰ ਲੀਡ ਦਿਵਾਉਣ ਦੇ ਵਿੱਚ ਕੋਈ ਅਹਿਮ ਕਹਿੰਦੇ ਕਾਲੀ ਦਲ ਦਾ ਗੜ ਬਣਾਇਆ ਮੇਰੀ ਗੱਲ ਸੁਣੋ ਤੁਸੀਂ ਮਜੀਠੇ ਹਲਕੇ ਦਾ ਗੜ ਤੁਸੀਂ ਕਹੀ ਜਾਂਦੇ ਜਿਨਾ ਉਹ ਗੜ ਬਣਾਇਆ ਕਿਹਨਾਂ ਨੇ ਉਹਦੇ ਚ ਇੱਕ ਤਲਬੀਰ ਸਿੰਘ ਤੇ ਇੱਕ ਸਰਵਨ ਸਿੰਘ ਧੁੰ ਜਿਹੜਾ ਆਜਮ ਆਦਮੀ ਪਾਰਟੀ ਦਾ ਐਮਐਲਏ ਉਹਨਾਂ ਦਾ ਬਹੁਤ ਵੱਡਾ ਚੋਗਦਾ ਰਿਆ ਅਸੀਂ ਨਾ ਝੋਲਾ ਚ ਮਜੀਠੀਆ ਦਾ ਇਕੱਲੇ ਇਕੱਲੇ ਬੰਦੇ ਦੇ ਘਰ ਚ ਗਏ ਆ ਇਕੱਲੇ ਇਕੱਲੇ ਬੰਦੇ ਦੇ ਘਰ ਚ ਜਾ ਕੇ ਦੱਸਿਆ ਕਿ ਇਹ ਵਿਕਰਮ ਸਿੰਘ ਮਜੀਠੀਆ ਜੀ ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ ਮਤਲਬ ਗੱਲ ਮੁਕਦੀ ਐਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ ਚ ਅਸੀਂ 24000 ਦੀ ਲੀਡ ਦਵਾਈ ਉਥੇ ਜਿੱਤ ਸਾਰੀ 3500 ਦੀ ਹੁੰਦੀ ਹੁੰਦੀ ਸੀ ਤੇ 24000 ਦੀ ਲੀਡ ਦਵਾਈ ਉਦੋਂ ਬਾਅਦ 24000 ਤੋਂ ਲੀਡ ਟੁੱਟੀ ਨਹੀਂ ਉਹ ਕਦੀ 23 ਹੋ ਗਈ ਕਦੀ 25 ਹੋ ਗਈ ਕਦੀ 22 ਹੋ ਗਈ ਨਹੀਂ ਟੁੱਟੀ ਐਦ ਕੀ ਮੈਂ ਕਹਿਣ ਲੱਗਾ ਜੇ ਹਸ ਮਾਰ ਕੇ ਐਦ ਕੀ ਤੋੜ ਕੇ ਖਵਾਵਾਂ ਸੋਣਾ ਤੇ ਬਾਹਰ ਜੇ ਮਾਸ਼ਾ ਪਰਤੇ ਨੇ ਇਹਨਾਂ ਨਾਲ ਵੀ ਕੋ ਧੱਕੇ ਹੋਏ ਨੇ ਇਹ ਜਿਹੜੇ ਨਾਲ ਤੁਹਾਡੇ ਤੇ ਇਹਨਾਂ ਨੂੰ ਇਹਦੇ ਪੱਲੇ ਕੀ ਰਹੇ ਤਾਂ ਵੀ ਵਿਚਾਰੇ ਦੇ ਪੁੱਛੋ ਇਹਨੂੰ ਇਹਦੇ ਕਿਆ ਤੇ ਸਿਪਾਈ ਵੀ ਨਹੀਂ ਬਦਲਦੇ ਹੈ ਸਰਦਾਰ ਵੀਰਸੋਂ ਦਾ ਮੈਂ ਸਤਿਕਾਰ ਕਰਦਾ ਤੁਸੀਂ ਮੈਨੂੰ ਦੱਸੋ ਡਿਸਰਵ ਕਰਦੇ ਉੱਥੇ ਕਰਦੇ ਡਿਸਰਵ ਯਾਰ ਸਾਨੂੰ ਆਪਣੇ ਆਪ ਇਹਨਾਂ 'ਕੋ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦਨ ਸੇਤਨਾ ਲਾਓ ਕੀਤੀ ਤੇ ਮੈਂ ਆਪਦੀ ਆਪੇ ਬਾਹਾਂ ਖੜੀਆਂ ਕਰਕੇ ਪਾਉਡਰ ਚ ਬੰਨੇ ਲਗਾਤਾਰ ਕਿ ਆ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪਸ ਚ ਸੈਟਿੰਗ ਹੈ ਜਿਸ ਕਰਕੇ ਉਹਨਾਂ ਟਿਕਟ ਨਹੀਂ ਦਿੱਤੀ ਜਾਂਦੀ ਚੀਚਣ ਦੇ ਰਾਜਾ ਸਾਹਿਬ ਨੂੰ ਲੈ ਕੇ ਤਲਵਿੰਦਰ ਜੀ ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਕਾਰ ਮਿਲੇਗਾ ਇਸ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਬਿਲਕੁਲ ਸੈਟਿੰਗ ਹੈ ਯਾਰ ਇੱਕ ਮਿੰਟ ਇੱਕ ਮਿੰਟ ਕੀ ਜੀ ਕੀ ਕੀ ਸੈਟ ਸੈਟ ਚੋਣਾਂ ਦੀ ਗੱਲ ਹੈ ਸਤਕਾਰ ਉਹ ਵੀ ਮਿਲੇਗਾ ਦੇਖੋ ਸਤਕਾਰ ਲੈਣਾ ਸਤਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ ਸਤਕਾਰ ਲੈਣਾ ਬੰਦੇ ਦੇ ਆਪ ਦੇ ਹੱਥ ਵਾਸ ਹੁੰਦਾ ਸਤਕਾਰ ਲੈਣਾ ਨਾ ਬੰਦੇ ਦੇ ਅੱਜੇ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤਾਂ ਜਿਹਨੂੰ ਵੀ ਸਤਕਾਰ ਮਿਲਣਾ ਹੈ ਇਹ ਮੈਂ ਤੁਹਾਨੂੰ ਆਖਿਆ ਕਿ ਸਤਕਾਰ ਲੈਣਾ ਬੰਦੇ ਦੇ ਹੱਥ ਵੱਸਦਾ ਤੁਸੀਂ ਇਹੀ ਕਿਹਾ ਜੀ ਮਜੀਠੀਆ ਸਾਹਿਬ ਅੱਜ ਤਕਨੀਲਕੇ ਚ ਆ ਰਹੇ ਨੇ ਤੁਸੀਂ ਉਹਨਾਂ ਨੂੰ ਦੁਬਾਰਾ ਕਰੋੜ ਲੈਵਲ ਤੇ ਲੈਣ ਤਾਂ ਕਰੋ ਹਣ ਵਰਕਿੰਗ ਤੁਹਾਡੇ ਨਾਲ ਮਹਾਰਾਜ ਲੋਕਾਂ ਨੇ ਜਿਆ-ਜਿਆ ਤੋਂ ਗੱਡੀਆਂ ਤੇ ਲੈ ਆਂਦਾ ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਦੇ ਲਿਓਣਾ ਕਬੀਰ ਜੀ ਨਸ਼ਾ ਪੰਜਾਬ ਦਾ ਵੱਡਾ ਮੁੱਦਾ ਹੈ ਇਹ ਇੱਕ ਵਾਰ ਆਲਾ ਤੁਰੇ ਫਿਰਨਗੇ ਗਲੀਆਂ 'ਚ ਇਹ ਲੈਂਡ ਕਰੂਜ਼ਰਾਂ ਨਹੀਂ ਲੰਗਣੀਆਂ ਉਹਨਾਂ ਗੱਡੀਆਂ ਦੇ ਉਹਨਾਂ ਗਲੀਆਂ ਦੇ ਵਿੱਚ ਸ਼ਸ਼ਾ ਪੰਜਾਬ ਦਾ ਵੱਡਾ ਮੁੱਦਾ ਜੀ ਨਸ਼ਾ ਹਾਂਜੀ ਉਹ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ ਸ਼੍ਰੋਮਣੀ ਅਕਾਲੀ ਦਲ ਵੇਲੇ ਕਿੰਨਾ ਸੀ ਕਿਹੜਾ ਮੈਂ ਵੀਰ ਜੀ ਜਦੋਂ ਉਹਦਾ ਜੰਮਿਆ ਪਲਿਆ ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ ਨਸ਼ਾ ਨਹੀਂ ਖਤਮ ਹੋ ਰਿਹਾ ਅਜੇ ਤੱਕ ਔਰ ਕੋਸ਼ਿਸ਼ ਕਰਾਂਗੇ ਕਰਾਂਗੇ ਕੋਸ਼ਿਸ਼ ਹਰ ਬੰਦਾ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਨਾ ਇੱਕ ਸਿਆਸੀ ਬੰਦੇ ਨੂੰ ਸਮਝਦੇ ਜੇ ਖ ਪਰ ਕੋਈ ਵੀ ਐਡਾ ਮਰੀ ਜਮੀਰ ਵਾਲਾ ਨਹੀਂ ਹੁੰਦਾ ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤਵੇਂ ਉਹਨੂੰ ਪਹਿਲਾਂ ਅਸ ਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀ ਅੱਖਾਂ ਸਾਹਮਣੇ ਆਉਂਦਾ ਤੇ ਜੇ ਸਾਡੇ ਨਾਲ ਇਹ ਆ ਕੁਝ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ ਸੁਚੈਨ ਨੂੰ ਯਾਦ ਆ ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ ਮੈਂ ਉੱਥੇ ਇਹਨੂੰ ਲੈ ਕੇ ਗਿਆ ਲੋਕਾਂ ਦੀਆਂ ਲੱਤਾਂ ਟੀਕੇ ਲਾਲਾ ਵੱਡੀਆਂ ਗਈਆਂ ਬਾਹਾਂ ਵੱਡੀਆਂ ਗਈਆਂ ਕਾਂਗਰਸ ਸਰਕਾਰ ਵੇਲੇ ਦੀ ਗੱਲ ਆ ਇਵਨ ਇਥੋਂ ਤੱਕ ਮੈਨੂੰ ਆ ਆ ਆ ਉਤਾਰ ਤੋਂ ਖਲੋਤਾ ਉਥੋਂ ਦਾ ਇਹ ਇਵਨ ਇਵਨ ਇਹਨਾਂ ਸਾਨੂੰ ਇਥੋਂ ਤੱਕ ਕਹਿਦਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ ਇਹਦਾ ਨਾਂ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇਥੇ ਹਲਾਤ ਕੀ ਬਣੇ ਪਏ ਸੋ ਇਸ ਕਰਕੇ ਲਿਆਂਦਾ ਕਿੰਨੇ ਆ ਫਿਰ ਕੋਪਣਾ ਤੈ ਰਹੇ ਕਿਤੇ ਕਾਲੀ ਸਰਕਾਰ ਚਲੋ ਉਹ ਗੱਲਾਂ ਕਹਿਣ ਦੀਆਂ ਵਾ ਜੋ ਮਰਜੀ ਆ ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਤੁਸੀਂ ਹੋਰ ਕੋਈ ਗੱਲ ਕਰਨੀ ਹੈ ਤਾਂ ਬਿਲਕੁਲ ਦੇਖੋ ਸੁਣੋ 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 ਇੱਕ ਮਿੰਟ ਕੋਣਾਂ ਕਿਉਂ ਗੱਲ ਸੁਣੋ ਤਦ ਵੀ ਜਦੋਂ ਉਹਦੇ ਆਪਣੀ ਗੱਲ ਸਾਰੀ ਸਪਸ਼ਟ ਕਰਦਾ ਆਪਾਂ ਪੁਰਾਣੀਆਂ ਗੱਲਾਂ ਧੱਕ ਰਿਏ ਆਪਾਂ ਇਲੈਕਸ਼ਨ ਲੜ ਜਾਦੇ ਅਸੀਂ ਲੜ ਕੇ ਦੋ ਹੀ ਪ੍ਰਧਾਨ ਲੋਕ ਸਭਾ ਦੀ ਸੀਟ ਜਿਹੜੀ ਹੈ ਵੱਡੇ ਵੱਡੇ ਮਾਸੇ ਦਾ ਜਿੱਤ ਕੇ ਦਾ ਸਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਕਿੰਨਾ ਸਮੋੜਾ ਜੀ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ निजात ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ ਮਲੇਰੀਆ ਪਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਕੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਹੰਤ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ। ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ The Makeover Studio Spa and Salon Academy ਖੁੱਲ ਚੁੱਕਾ ਹੈ। ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਹੈ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ ਹੈਅ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ ਕੈਰਟਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਸਟੈਡੀ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤਾ ਜਾ ਰਿਹਾ ਹੈ ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ హెయిਰ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇੱਥੋਂ ਗਲੋਬਲ ਹੈਅਰ ਕਲਰ ਫੈਸ਼ਨ ਸ਼ੇਪਸ स्टिक्स रूट टच अप फ्रॉस्टिंग 3D शेड हेयर पॉलिशिंग दीस सुविधा ਲੈ ਸਕਦੇ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਤੁਸੀਂ ਇੱਥੋਂ ਹਰ ਫੈਸ਼ਨੇਬਲ हेयर स्टाइल ਬਣਵਾ ਸਕਦੇ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਦਾ ਮੇਕਓਵਰ ਸਟੂడియో ਸਪਾ ਐਂਡ ਸੂਨ ਅਕੈडमी ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਪੰਜਾਬ ਦਾ ਹਰ ਮੁੱਦਾ, ਹਰ ਖਬਰ। ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube ਚੈਨਲ PG India News।